ਹਲਕਾ ਬਾਬਾ ਬਕਾਲਾ ਸਾਹਿਬ ਦੇ ਅਧੀਨ ਪੈਂਦੇ ਪਿੰਡ ਬੁਤਾਲਾ ਵਿਖੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ ਜੀ ਪਿੰਡ ਵਿੱਚ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ ਮੰਨੂ ਪੱਟੀ ਬੀਲਾ ਬੱਜੂ ਦੀ ਅਗਵਾਈ ਹੇਠ ਬਾਬਾ ਜੀ ਜਾਗੋ ਕੱਢੀ ਗਈ ਵੱਲੋਂ, ਜਿਸ ਵਿੱਚ ਕਾਫੀ ਆਈਆਂ ਸੰਗਤਾਂ ਹਾਜ਼ਰੀ ਲਗਾਈਆਂ ਗਈਆਂ। ਇਸ ਮੌਕੇ ਤੇ ਬਾਬਾ ਗੁਰਵਿੰਦਰ ਸਿੰਘ ਮੰਨੂ ਪੱਟੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦੀ ਜਾਗੋ ਪਿੰਡ ਬੁਤਾਲਾ ਵਿਖੇ ਕੱਢੀ ਗਈ ਅਤੇ ਬਾਬਾ ਮੰਨੂ ਨੇ ਦੱਸਿਆ ਕਿ ਬਾਬਾ ਵਡਭਾਗ ਸਿੰਘ ਜੀ ਦੇ ਸ਼੍ਰੀ ਅਖੰਡ ਪਾਠ 15 ਮਾਰਚ ਨੂੰ ਆਰੰਭ ਕੀਤੇ ਜਾਣੇ ਅਤੇ 17 ਮਾਰਚ ਦਿਨ ਐਤਵਾਰ ਨੂੰ ਪਹਿਲੀ ਹੋਲੀ ਤੇ ਮੇਲੇ ਪਿੰਡ ਬੀਲਾ ਬੱਜੂ ਵਿਖੇ ਅਖੰਡ ਪਾਠ ਦਾ ਭੋਗ ਪੈਣਾ ਹੈ ਅਤੇ 17 ਮਾਰਚ ਨੂੰ ਮੇਲਾ ਬੜੀ ਧੂਮਧਾਮ ਨਾਲ ਕਰਦਿਆਂ ਜਾ ਰਿਹਾ ਹੈ। ਸਮੂਹ ਇਲਾਕਾ ਸੰਗਤਾਂ ਨੂੰ ਮੇਲੇ ਵਿੱਚ ਆਉਣ ਦੀ ਅਪੀਲ ਕੀਤੀ ਹੈ। ਇਸ ਮੌਕੇ ਤੇ ਬਾਬਾ ਕਮਲਪ੍ਰੀਤ ਕੌਰ ਬੀਲਾ ਬੱਜੂ, ਬੀਬੀ ਜਸਪ੍ਰੀਤ ਕੌਰ ਬੀਲਾ ਬੱਜੂ, ਸੇਵਾਦਾਰ ਸੰਦੀਪ ਸਿੰਘ ਸੋਨੀ ਬੁਤਾਲਾ, ਮਨਦੀਪ ਕੌਰ ਸੇਵਾਦਾਰ, ਗੁਰਮੇਲ ਸਿੰਘ ਬੁਤਾਲਾ, ਸਿਮਰਨਜੀਤ ਕੌਰ ਬੀਲਾ ਬੱਜੂ, ਸੁਖਵਿੰਦਰ ਸਿੰਘ, ਮਲਕੀਤ ਸਿੰਘ ਚਿੰਦਾ, ਸੋਨੂ ਡੀਕੇ, ਕੁਲਵਿੰਦਰ ਕੌਰ, ਸਿਮਰ ਚਿੰਦਾ ਹੋਰ ਆਦਿ ਹਾਜ਼ਰ ਸਨ। ਬਾਬਾ ਬਕਾਲਾ ਸਾਹਿਬ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
ਧੰਨ ਧੰਨ ਬਾਬਾ ਵਡਭਾਗ ਸਿੰਘ ਬਾਬਾ ਸੋਢੀ ਪਾਤਸ਼ਾਹ ਜੀ, ਮੈੜੀ ਵਾਲੀ ਸੱਚੀ ਸਰਕਾਰ, ਵੀ ਅੱਜ ਪਿੰਡ ਬਤਾਲਾ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਬਾਬਾ ਜੀ ਦੀ ਜਾਗੋ ਜਿਹੜੀ ਆ ਉਹ ਕੱਢ ਰਹੇ ਆ ਤੇ ਇਸ ਪਿੰਡ ਦੀਆਂ ਸੰਗਤਾਂ ਜਿਹੜੀਆਂ ਬਹੁਤ ਬਾਬਾ ਜੀ ਦਾ ਸਹਿਯੋਗ ਦੇ ਰਹੀਆਂ, ਬਾਬਾ ਜੀ ਦਾ ਬਹੁਤ ਮਾਨ ਸਨਮਾਨ ਕਰ ਰਹੀ ਹੈ। ਅਸੀਂ ਪਿੰਡ ਬਤਾਲੇ ਵਾਲੇ ਦੇ ਬਹੁਤ ਬਹੁਤ ਅਤੀ ਧੰਨਵਾਦੀ ਹਾਂ ਜੋ ਬਾਬਾ ਜੀ ਦੀ ਜਾਗੋ ਜੀ ਦੇ ਮਾਨ ਸਨਮਾਨ ਕਰ ਰਹੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਹ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੀ ਹਰ ਸਾਲ ਇਸ ਨਗਰ ਦੇ ਵਿੱਚ ਜਾਗੋ ਕੱਢੀ ਜਾਂਦੀ ਹੈ ਤੇ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ। ਇਹਦੇ ਨਾਲ ਹੀ ਪਿੰਡ ਵੀਲਾ ਬੱਜੂ ਵਿਖੇ ਕੱਲ੍ਹ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਹੈ ਆਰੰਭ ਕੀਤੀ ਜਾਵੇਗੀ। ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੇ ਦਰਬਾਰ ਪਿੰਡ ਵੀਲਾ ਬੱਜੂ ਸਰਦਾਰ ਚਰਨ ਸਿੰਘ ਜੀ ਮਾਣਯੋਗ ਸਤਿਕਾਰਯੋਗ ਸੰਤ ਮਹਾਂਪੁਰਸ਼, ਉਹਨਾਂ ਦੇ ਡੇਰੇ ਤੇ ਬਾਬਾ ਜੀ ਦੇ ਅਖੰਡ ਪਾਠ ਦੀ ਲੜੀ ਜਿਹੜੀ ਲੜੀ ਹੈ ਉਹ ਆਰੰਭ ਕੀਤੀ ਜਾਵੇਗੀ ਤੇ 15 ਤਰੀਕ ਨੂੰ ਬਾਬਾ ਜੀ ਦੇ ਭੋਗ ਜਿਹੜੇ ਉਹ ਪੈਣਗੇ। 16 ਤਰੀਕ ਨੂੰ ਫਿਰ ਰਾਤ ਨੂੰ ਬਾਬਾ ਜੀ ਦੀ ਜਾਗੋ ਨਿਕਲੇਗੀ ਤੇ 17 ਤਰੀਕ ਨੂੰ ਬਹੁਤ ਹੀ ਵੱਡੇ ਪੱਧਰ ਤੇ ਬਾਬਾ ਜੀ ਦਾ ਪਿੰਡ ਵੀਲਾ ਬੱਜੂ ਵਿਖੇ ਮੇਲਾ ਮਨਾਇਆ ਜਾ ਰਿਹਾ ਹੈ ਪਹਿਲੀ ਹੋਲੀ ਤੇ। ਸੰਗਤਾਂ ਅੱਗੇ ਬੇਨਤੀ ਹੈ ਵੀ ਸਾਰੇ ਜਣੇ, ਇਹ ਨਗਰ ਅੱਗੇ ਬੇਨਤੀ ਹੈ ਪਿੰਡ ਬਤਾਲਾ ਵਿਖੇ ਅੱਗੇ ਕਿ ਪਿੰਡ ਵੀਲਾ ਬੱਜੂ ਵਿਖੇ 17 ਤਰੀਕ ਨੂੰ ਬਹੁਤ ਹੀ ਹੁੰਮ ਹੁਮਾ ਕੇ ਸਾਰੇ ਜਣੇ ਪਹੁੰਚੋ ਤੇ ਮੇਲੇ ਦੀ ਰੌਣਕਾਂ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਾਬੇ ਵਡਭਾਗ ਸਿੰਘ ਜੀ ਦੇ ਦਰਬਾਰ ਤੇ ਪਿੰਡ ਵੀਲਾ ਬੱਜੂ, ਉੱਥੇ ਬਹੁਤ ਵੱਡੇ ਪੱਧਰ ਤੇ ਮੇਲਾ ਕਰਵਾਇਆ ਜਾ ਰਿਹਾ ਹੈ। ਸੇਵਾਦਾਰ ਹੈ ਬਾਬਾ ਮੰਨੂ ਭੱਟੀ ਜੀ, ਬਾਬਾ ਕਮਲਪ੍ਰੀਤ ਕੌਰ ਜੀ, ਜਸਪ੍ਰੀਤ ਕੌਰ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚਣ ਤੇ ਕਿਰਪਾਲਤਾ ਕਰੋ।
ਵਾਹਿਗੁਰੂ।